ਆਉਣ ਲੱਗੇ ਕੁਝ ਨਾ ਕੁਝ ਸਾਨੂੰ ਭੇਟਾ ਦੇ ਕੇ ਤੋਰਦਾ, ਪ੍ਰੇਮ ਭੇਟਾ ਜਿਹਨੂੰ ਕਹਿ ਦਿੰਦੇ ਆ, ਕੋਈ ਨਾ ਕੋਈ ਮਠਿਆਈ ਦਾ ਡੱਬਾ, ਕੁਝ ਨਾ ਕੁਝ ਪੈਸੇ ਜਾਂ ਕੋਈ ਨਾ ਕੋਈ ਵਸਤੂ, ਵਸਤਰ ਕਹਿ ਲਈਏ, ਕੱਪੜੇ ਕਹਿ ਲਈਏ। ਅੱਜ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਤੁਸੀਂ ਮਨਾ ਰਹੇ ਹੋ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ। ਸ਼ਰਧਾ ਰੱਖ ਕੇ ਬੈਠੇ ਹੋ, ਭਾਵਨਾ ਬਣਾ ਕੇ ਬੈਠੇ ਹੋ, ਅਕੀਦਾ ਵਿਸ਼ਵਾਸ ਰੱਖ ਕੇ ਬੈਠੇ ਹੋ ਕਿ ਸਾਨੂੰ ਸਤਿਗੁਰੂ ਜੀ ਨੇ ਜਿੱਥੇ ਲੋਕ ਦੀਆਂ ਦਾਤਾਂ ਦੇਣੀਆਂ ਨੇ, ਉੱਥੇ ਪਰਲੋਕ ਦੇ ਸੁੱਖਾਂ ਨਾਲ ਵੀ ਸਾਡੀਆਂ ਝੋਲੀਆਂ ਭਰ, ਕਿਉਂਕਿ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ
ਨਿਸਤਾਰੇ।
ਜਦੋਂ ਭਗਤ ਰਵਿਦਾਸ ਜੀ ਦਾ ਜਨਮ ਹੋਇਆ ਧਰਤੀ ਦੇ ਉੱਤੇ, ਸਮਾਂ ਬਤੀਤ ਹੁੰਦਾ ਗਿਆ, ਮਾਤਾ ਪਿਤਾ ਸੰਸਾਰ ਤੋਂ ਕੂਚ ਕਰ ਗਏ ਤੇ ਕਾਂਸ਼ੀ ਸ਼ਹਿਰ ਦੇ ਵਿੱਚ।